ਇਪੋ ਅਸੀਂ ਇਹ ਗੱਲ ਕਲੀਅਰ ਕੀ ਸਾਫ਼ ਤੋਂ ਨਸ਼ਾ ਕੋਈ ਵੀਦਾ ਹੋਏ ਜਾਂ ਬਕੰਦਾ ਹੋਵੇ ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਵੇ ਭਾਵੇਂ ਪੁਲਿਸ ਦਾ ਅਫਸਰ ਹੋਵੇ ਭਾਵੇਂ ਕੋਈ ਬੀਰੋਕਰੇਟ ਹੋਵੇ ਭਾਵੇਂ ਕੋਈ ਜੱਜ ਦਾ ਸਮਗਲ ਹੋਵੇ ਸਾਰੇ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਬਟ ਇੱਕ ਚੀਜ਼ ਹੈ ਪੋਲੀਟੀਕਲੀ ਮੋਟੀਵੇਟਿਡ ਨਾ ਹੋ ਸਾਢੇ 3 ਸਾਲ ਤੇ ਤੁਸੀਂ ਸੁੱਤੇ ਰਹੇ ਉਨ ਤੁਸੀਂ ਇੱਕ ਵਾਰ ਫੇਰ ਕੋਸ਼ਿਸ਼ ਕਰ ਰਹੇ ਹੋ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਛੁੱਟੀਏ ਦੇਖੋ ਤੁਸੀਂ ਕੋਈ 26 ਜਨਵਰੀ ਜਾਂ 15 ਅਗਸਤ ਕੱਢ ਕੇ ਵੇਖ ਲਓ ਪਹਿਲੇ ਸਾਲ ਜੇ 26 ਜਨਵਰੀ ਹੈ ਤਾਂ ਭਗਵੰਤ ਮਾਨ ਕਹਿੰਦਾ ਸੀ 15 ਅਗਸਤ ਤੱਕ ਨਸ਼ਾ ਬੰਦ ਹੋ ਜਾਏ ਜੇ 15 ਅਗਸਤ ਨੂੰ ਆਇਆ ਤੇ ਅਗਲੀ 26 ਜਨਵਰੀ ਦੀ ਡੇਟ ਦੇ ਦਿੱਤੀ ਤੇ ਇਸੇ ਕੇਜਰੀਵਾਲ ਨੇ ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ 4 ਮਹੀਨੇ ਦਾ ਟਾਈਮ ਮੰਗਿਆ ਸੀ ਮੈਂ ਪਹਿਲੇ ਤਾਂ ਕੇਜਰੀਵਾਲ ਨੂੰ ਇਹ ਸਵਾਲ ਕਰਨਾ ਚਾਹਉਂ ਕੇਜਰੀਵਾਲ ਸਾਹਿਬ ਜੇ ਨੂੰ ਤੁਸੀਂ ਗ੍ਰਿਫਤਾਰ ਕੀਤਾ ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ ਉਹਦੇ ਤੋਂ ਪਹਿਲੇ ਮਾਫੀ ਕਿਹੜੀ ਕਰਨੋਂ ਮੰਗੀ ਤੁਸੀਂ ਤੁਸੀਂ ਖੁਦ ਰਿਟਰਨ ਵਿੱਚ ਮਾਫੀ ਮੰਗੀ ਐ ਸਿਆਦਗੀ ਚਲੋ ਤੁਸੀਂ ਜੋ ਕੁਝ ਵੀ ਕਾਰਕਮਿਕ ਕਰੋ ਪਾਰਟੀ ਬਕਾਇਦਾ ਤੌਰ ਨਾਲ ਹੀ ਕਿਉਂਕਿ ਇਸ ਵਿਅਕਤੀ ਤੇ ਜਿਹੜੀ ਐਫ ਆਈ ਆਰ ਰਜਿਸਟਰੀ ਕਾਂਗਰਸੀ ਸਰਕਾਰ ਦੀ ਬਟ ਸਾਨੂੰ ਇਹ ਖੱਛਾ ਕਿ ਫੇਰ ਡਰਾਮਾ ਹੀ ਹੋ ਰਿਹਾ ਕੋਈ ਵੀ ਕੇਸ ਭਾਵੇਂ ਵਿਜੀਲੈਂਸ ਨੇ ਕੀਤਾ ਕ腐ਸ਼ਨ ਦਾ ਯਾ ਡਰੱਗਸ ਦੇ ਕੇਸੇ ਨਹੀਂ ਮੇਰੇ ਅੱਜ ਵੀ ਮੰਨਣਾ ਹੈ ਕਿ ਪੁਲਿਸ ਜਿਹੜੀ ਹੈ ਪੰਜਾਬ ਦੀ ਪੁਲਿਸ ਬਹੁਤਾ ਤੱਕ ਇਹ ਖੁਦ ਜ਼ਿੰਮੇਵਾਰ ਨਹੀਂ ਇਸ ਕਾਲ ਤੇ ਤੁਸੀਂ ਆਪੇ ਤੁਸੀਂ ਵੇਖੋ ਜਿਹੜੀ ਪੁਲਿਸ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਸਕਦੀ ਜਿਹੜੀ ਪੁਲਿਸ ਰਾਜਜੀਤ ਸਿੰਘ AIG ਨੂੰ ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾ ਹੈ ਉਹਨੂੰ ਖੁਦ ਭਜਾ ਸਕਦੀ ਜਿਹੜੇ ਲਾਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ DSP ਸੰਧੂ ਉਹਨੂੰ ਖੁਦ ਭਜਾ ਸਕਦੀ ਹੈ ਤੇ ਜਦੋਂ ਮਰਜ਼ੀ ਵਾਪਸ ਮਗਾ ਸਕਦੀ ਹੈ ਇਸ ਗਵਰਨਮੈਂਟ 'ਤੇ ਤੱਕ ਕਿੰਨਾ ਕੁ ਭਰੋਸਾ ਹੋ ਸਕਦਾ ਮੈਂ ਇੱਥੇ ਇੱਕ ਭਗਵੰਤ ਨੂੰ ਤੇ ਕੇਜੜੀਵਾਲ ਨੂੰ ਇੱਥੇ ਇੱਕੋ ਗੱਲ ਕਹੂੰਗਾ ਕਿ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡੋ ਤੇ ਨਹੀਂ ਤੇ ਪੰਜਾਬ ਦੇ ਵਿੱਚੋਂ ਬੋਰੀ ਬਿਸਤਰਾ ਚੁੱਕ ਕੇ ਭੱਜਣ ਵਾਲੇ ਬਣ ਹਾਂਜੀ ਅਗਲੀ ਗੱਲ ਹੁਣ ਅਗਲਾ ਸਵਾਲ ਵੀ ਕੋਈ ਤੁਹਾਡੇ ਤੋਂ ਬਾਬਾ ਸਾਹਿਬ ਵੀ ਆਪਾਂ ਗੱਲ ਕਰ ਰਹੇ ਆ 41 ਦਲ ਬੋਰਡ ਬੈਂਕ ਬਹੁਤ ਅਫੀਰ ਪਰ ਲਗਾਤਾਰ ਡਾਊਨ ਜਾ ਰਿਹਾ ਹੈਗਾ ਕਿਸੇ ਟਾਈਮ ਤੇ ਉਹ ਕਹਿੰਦਾ ਉਹ ਇਹ ਕਹਿੰਦਾ ਸੀ ਜੀ ਆ ਵੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਬੋਰਡ ਬੈਂਕ ਇਹਨਾਂ ਦਾ ਚੈਨਾ ਤੱਕ ਵੀ ਕਿਤੇ ਬੈਂਕ ਤੇ ਜਾ ਦੇ ਤੇ ਇਹਨੂੰ ਕਿਵੇਂ ਦੇਖ ਲਵਾਂ ਕਿਉਂਕਿ ਉਹ ਜਮਾਨਦਾ ਜੋ ਦੇਖੋ ਗੱਲ ਇਸ ਤਰ੍ਹਾਂ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਉਹ ਨਾ ਇਹ ਬੇਸਿਕਲੀ ਸਿੱਖ ਜਵਾਸ ਇਟ ਵਾਸ ਅ ਰਿਪਰੈਜ਼ੈਂਟੇਟਿਵ ਆਫ ਦੀ ਸਿੱਖ ਇਹ ਜਿਹੜੀ ਪਾਰਟੀ ਦਾ ਜੋ ਜਨਮ ਹੋਇਆ ਹੈ ਇਹਨੂੰ ਐਜ਼ ਅ ਸਿੱਖ ਪਾਰਟੀ ਬਣਾਇਆ ਜਦੋਂ ਬਾਦਲ ਸਾਹਿਬ ਗਵਰਨਮੈਂਟ ਚ ਆਏ ਨੇ ਉਹਨਾਂ ਨੇ ਬਾਦਲ ਸਾਹਿਬ ਸੀਧਰ ਨੇ ਸਾਹਬ ਲਾ ਰਹੇ ਆ ਕਿ ਨਿਹਰਾ ਇਸ ਆਪਣੇ ਇੱਕ ਧਰਮ ਦਾ ਨਾਮ ਲੈ ਕੇ ਵੋਟ ਮੰਗਣਾ ਸਾਡੀ ਗੱਲ ਨਹੀਂ ਪੱਦੀ ਤੇ ਮੋਗੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕਾਨਫਰੰਸ ਉਸ ਟਾਈਮ ਹੋਈ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਇਹ ਹੁਣ ਸਿੱਖ ਜਮਾਤ ਨਹੀਂ ਇੱਕ ਪੰਜਾਬੀ ਜਮਾਤ ਬਣ ਗਈ ਸੋ ਇਹਨਾਂ ਨੇ ਉਹਨੂੰ ਓਪਨ ਅਪ ਕੀਤਾ ਇੱਕ ਰਿਲੀਜੀਅਸ ਬੇਸਡ ਪਾਰਟੀ ਨੂੰ ਇੱਕ ਸੈਕੂਲਰ ਪਾਰਟੀ ਦਾ ਫੇਸ ਦੇਣ ਦੀ ਕੋਸ਼ਿਸ਼ ਅਨੁਬੋਧ ਕੋਈ ਤਕਲੀਫ ਨਹੀਂ ਅਸੀਂ ਮੰਨੇ ਆ ਕਿ ਗੁਰੂਆਂ ਪੀਰਾਂ ਪਗੰਬਰਾਂ ਦੀ ਤੇ ਸੂਰਬੀਰਾਂ ਦੀ ਦਿੱਤੀ ਇੱਥੇ ਤੇ ਗੁਰੂਆਂ ਨੇ ਕਾਲੀ ਹਮੇਸ਼ਾ ਸਾਂਝੀ ਬਾਤਾਂ ਦੀ ਕੀਤੀ ਮਾਲਿਸ ਕੀ ਜਾ ਸਭ ਇੱਕ ਹੀ ਪਛਾਨ ਬੋਲੀ ਸੀ ਕਾਂਗਰਸੀ ਇੱਕ ਜਮਾਤ ਹੈ ਜਿਹੜੀ ਨੈਸ਼ਨਲਿਸਟ ਵੀ ਤੇ ਸੈਕੂਲਰ ਵੀ ਇਹਨਾਂ ਨੇ ਕੀਤੀ ਉਹਦੇ ਨਾਲ ਲਾ ਫਿਰ ਇਹਨਾਂ ਨੇ ਸੋਚਿਆ ਕਿ ਚਲੋ ਬਾਕੀ ਲੋਕ ਤੇ ਕੁਝ ਹੱਦ ਤੱਕ ਸਾਡੇ ਨਾਲ ਆ ਹੀ ਗਏ ਨੇ ਤੇ ਵੋਟਾਂ ਲੈਣ ਵਾਸਤੇ ਇਹਨਾਂ ਨੇ ਇੱਕ ਇਸ ਕਿਸਮ ਦੀ ਤਾਕਤ ਨੂੰ ਬੈਕਗ੍ਰਾਉਂਡ ਦੇ ਵਿੱਚ ਜੱਫੀ ਪਾਈ ਜਿਹੜੀ ਸਿੱਖ ਇਸ਼ੂਜ਼ ਦੇ ਉੱਤੇ ਸਿੱਖ ਧਰਮ ਦੇ ਟੋਟਲੀ ਉਲਟ ਆਪੋਜੀਸ਼ਨ 'ਚ ਚੱਲਦੀ ਸੀ। ਉਹਨਾਂ ਨਾਲ ਇਹਨਾਂ ਨੇ ਸਾਇਲੈਂਟ ਆਪਣੀ ਇੱਕ ਲਾਇਐਂਸ ਬਣਾਈ ਉਹਨਾਂ ਕੋ ਵੋਟਾਂ ਲਈ ਇੱਕ ਕਲੈਕਸ਼ਨ ਵੀ ਉਹਨਾਂ ਦੇ ਸਿਰ ਤੋਂ ਹੀ ਦਿੱਤੇ। ਜਦੋਂ ਫਰਦਾਬਾਸ਼ ਹੋਇਆ ਲੋਕਾਂ 'ਵੇ ਸਮਝ ਆਈ ਕਿ ਜਿਹੜੀ ਦੋਰੀਵਾਰ ਹੈ 2012 ਜਿੱਤੇ ਨੇ ਉਹਦੇ ਫੈਕਟਰ ਕੀ ਹੈ? ਫੈਕਟਰ ਜਦੋਂ ਸਾਹਮਣੇ ਆਇਆ ਕਿ ਇਹਨਾਂ ਨੇ ਮਦਰ ਜਿਹੜੀ ਹੈ ਇੱਕ ਇਹੋ ਜੀ ਆਰਗੇਨਾਈਜੇਸ਼ਨ ਦੀ ਲਈ ਹੈ ਜਿਹੜੀ ਕੰਪਲੀਟਲੀ ਸਿੱਖ ਪ੍ਰਿੰਸੀਪਲਸ ਦੇਗੇ ਚੱਲਦੀ ਹੈ। ਤੋਂ ਲੋਕਾਂ ਦੇ ਵਿੱਚੋਂ ਇਹਨਾਂ ਦੇ ਫੇਟ ਉੱਠਣਾ ਸ਼ੁਰੂ ਹੋ ਗਿਆ। ਅੱਜ ਇਹ ਵੇਖੋ ਹਾਲਾਤ ਇਹੋ ਜਿਹੇ ਬਣ ਗਏ। ਕਿਸੇ ਨੂੰ ਅਕਾਲੀ ਲੀਡਰਸ਼ਿਪ ਦੇ ਫੇਟ ਹੀ ਹੈ। ਬਾਕੀਆਂ ਨੂੰ ਤੇ ਛੱਡ ਲੋ ਕਿਸੇ ਸਿੱਖ ਨੂੰ ਫੇਟ ਹੈ। ਫੇਰ ਇਹਨਾਂ ਨੇ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਸਾਡੇ ਦੇ ਨੇ। ਉਹਨਾਂ ਵਿੱਚ ਇੰਨੀ ਭਾਰੀ ਮਦਖਲਤ। ਜਿਹਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਇੱਕ ਸਿੱਖ ਬਜੋਰੀਟੀ ਸੂਬੇ ਦੇ ਜੇ ਇਥੇ ਧਰਮ ਪਰिवर्तन ਹੋ ਰਿਹਾ ਪੰਜਾਬ ਦੇ ਵਿੱਚ ਸਿੱਖ ਵੀ ਜਿਹੜੇ ਨੇ ਉਹ ਕੁਝ ਹੋਰ ਧਰਮ ਅਪਣਾ ਰਹੇ ਨੇ ਤੇ ਇਸ ਤੋਂ ਵੱਡੀ ਖਤਰੇ ਦੀ ਕਹਿਤੀ ਕੀ ਹੋ ਸਕਦੀ ਕਿ ਜੇ ਜਿਹੜਾ ਤੁਹਾਡਾ ਇੱਕ ਮжоਰਟੀ ਸੂਬਾ ਹੋਵੇ ਜੇ ਉਹਦੇ ਵਿੱਚ ਤੁਹਾਡੀ ਪਰिवर्तन ਹੋ ਰਿਹਾ ਉਹਦਾ ਮਤਲਬ ਤੁਹਾਡੇ ਇੰਸਟੀਚਿਊਸ਼ਨ ਜਿਹੜੇ ਧਾਰਮਿਕ ਇੰਸਟੀਚਿਊਸ਼ਨ ਜਿਨ੍ਹਾਂ ਨੇ ਗਰੀਬ ਲੋਕਾਂ ਨੂੰ ਮਿਡੀਓਕਰ ਲੋਕਾਂ ਨੂੰ ਮਦਦ ਕਰਨੀ ਸੀ ਮਾਲੀ ਤੌਰ ਤੇ ਮਦਦ ਕਰਨੀ ਸਕੂਲਾਂ ਵਿੱਚ ਮਦਦ ਕਰਨੀ ਸੀ ਹਸਪੀਟਲ ਵਿੱਚ ਮਦਦ ਕਰਨੀ ਸੀ ਮੁਜ਼ੀਫਿਆਂ ਵਿੱਚ ਬੱਚਿਆਂ ਦੇ ਕਰਨੀ ਜਿਸ ਤਰ੍ਹਾਂ ਦੂਜੇ ਕਰਦੇ ਜਦੋਂ ਤੁਸੀਂ ਉਹਦੇ ਤੋਂ ਹੱਥ ਹੀ ਖਿੱਚ ਲਿਆ ਤੇ ਕੰਪਲੀਟਲੀ ਕੇਸ ਨੂੰ ਪੋਲਿਟਿਕਲਾਈਜ਼ ਹੀ ਕਰ ਦਿੱਤਾ ਸਾਰੇ ਮਸਲੇ ਨੂੰ ਤਾਂ ਲੋਕਾਂ ਨੇ ਬਿਲਕੁਲ ਛੱਡ ਦਿੱਤਾ ਸੋ ਅੱਜ ਅਕਾਲੀ ਦਲ ਡਿਗਦਾ ਡੇਗਦਾ ਢੈਂਦਾ ਚੌਥੇ ਨੰਬਰ ਤੇ ਬੋਲ ਗਿਆ ਅੱਜ ਜੇ ਵੇਖਿਆ ਜਾਏ ਤੇ ਜਿਹੜੀਆਂ ਚਾਰ ਮੇਨ ਜਮਾਤਾਂ ਨੇ ਉਹਦੇ ਵਿੱਚ ਅਕਾਲੀ ਦਲ ਪੂਰ ਫੋਰ ਤੋ ਇਹਨਾਂ ਦੀ ਡਿਸਟੈਂਸ ਖਤਮ ਹੋ ਗਈ ਤੇ ਲਾਈ ਮੈਨੂੰ ਜਾਂਦਾ ਹੈ ਜਲਦੀ ਛੇ ਬਣ ਜੇ ਜਦੋਂ ਤੁਸੀਂ ਗੁਰੂ ਘਰ ਦਾ ਮੱਥਾ ਲਾਓਗੇ ਆਲ ਮਾਈਟੀ ਨਾਲ ਲਾਓਗੇ ਤੇ ਉਦੋਂ ਫਿਰ ਇਸ ਕਿਸਮ ਦੇ ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ ਕੀ ਜਦੋਂ ਸਪੰਜਾਬ ਸੇ ਚੜਦਾ ਹੈ ਕਰਜਨ ਲੈ ਕੇ ਕਿਹੋ ਜਿਹਾ ਹਾਂਜੀ ਪੰਜਾਬ ਸੇ ਚੜਦਾ ਹੈ ਕਰਜਨ ਲੈ ਕੇ ਹਾਂਜੀ ਪੰਜਾਬ ਸੇ ਚੜਦਾ ਹੈ ਕਰਜਨ ਲੈ ਕੇ ਕੀ ਕਾਂਗਰਸ ਕਰਦਾ ਹੈ ਮੈਂ ਤੁਹਾਨੂੰ ਮੈਂ ਹੀ ਕਹੂੰਗਾ ਕਿ ਤੁਸੀਂ ਇਹ ਸਵਾਲ ਜਿਹੜਾ ਇੰਡੀਅਨ ਰੈਵਨਿਊ ਸਰਵਿਸਸ ਦਾ ਸਰ ਕੇਜਰੀਵਾਲ ਸਾਹਿਬ ਜਦੋਂ ਕੇਜਰੀਵਾਲ ਸਾਹਿਬ ਪੰਜਾਬ ਚ ਅਖੀਲੇ ਬੀਸ ਚਾਏ ਇਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕੇਜਰੀਵਾਲ ਸਾਹਿਬ 2.5 ਲੱਖ ਕਰੋੜ ਦਾ 75 ਸਾਲਾਂ ਚ ਕਰਦਾ ਹੋ। ਤੁਹਾਡੇ ਕੋਲ ਤਰੱਕੀ ਵਾਸਤੇ ਤੁਹਾਡਾ ਡਵੈਲਪਮੈਂਟ ਵਾਸਤੇ ਸਾਡੇ ਕੋਲ ਪੈਸੇ ਹੈ ਨਹੀਂ। ਤੁਸੀਂ ਕਿਰਪਾ ਕਰਕੇ ਦੱਸੋ ਜੇ ਪਰਿਵਰਤਨ ਆਣਾ ਹੈ। ਤੁਸੀਂ ਕਹਿੰਦੇ ਕਾਂਗਰਸ ਨੂੰ ਵੀ ਛੱਡੋ, ਅਕਾਲੀ ਦਲ ਭਾਣ ਨੂੰ ਵੀ ਛੱਡੋ। ਤੇ ਤੁਹਾਨੂੰ ਅਸੀਂ ਇਹ ਪੜਾਈਏ ਦੱਸੋ ਕਿ ਪੈਸੇ ਕਿਥੋਂ ਆਣਗੇ ਪੰਜਾਬ ਦੀ ਡਵੈਲਪਮੈਂਟ ਵਾਸਤੇ। ਕੇਜਰੀਵਾਲ ਸਾਹਿਬ ਤੇ ਮੈਂ ਤੁਹਾਨੂੰ ਸਟੇਟਮੈਂਟ ਦੱਸ ਸਕਦਾ। ਉਹ ਕਹਿਣ ਲੱਗੇ ਮੈਂ ਰੈਵਨਿਊ ਅਫਸਰ ਨੇ ਇੰਡੀਅਨ ਰੈਵਨਿਊ ਸਰਵਿਸਿਜ਼ ਚ ਸੀਨੀਅਰ ਪੋਸਟ ਇਨਕਮ ਟੈਕਸ ਦਾ ਮੈਂ ਅਫਸਰ ਸੀ ਮੇਰੀ ਜੇ ਫੋਟੇ ਹੈ ਮੇਰੀ ਜਿਹੜੀ ਤਾਕਤ ਹੈ ਜਾਂ ਮੇਰੀ ਐਕਸਪਰਟੀਜ਼ ਹੈ ਉਹ ਇਸੇ ਗੱਲ ਚ ਹੈ ਕਿ ਰੈਵਨਿਊ ਰਿਸੋਰਸਸ ਕਿਸ ਤਰ੍ਹਾਂ ਲੈ ਕੇ ਆਏ ਉਹਨਾਂ ਦੋ ਕਈਆਂ ਗੱਲਾਂ ਮੋਟੇ ਤੌਰੋਂ ਲੈ ਕੇ ਆਇਆ ਕਿ ਪੰਜਾਬ ਦਾ ਬਜਟ ਅੱਜ ਤੋਂ 3.5 ਸਾਲ ਪਹਿਲੇ ਸੀ 1.70000 ਕਰੋੜ ਕੇਜਰੀਵਾਲ ਸਾਹਿਬ ਕਹਿੰਦੇ ਤੇ 40% ਇਹਦੇ ਵਿੱਚ ਚੋਰੀ ਚੱਲਦੀ ਕਮਿਸ਼ਨ ਚੱਲਦੀ ਡਾਕਾ ਚੱਲਦਾ ਚਲੋ 40 ਛੱਡੋ ਕਹਿੰਦੇ ਮੈਂ ਘੱਟ ਤੋਂ ਘੱਟ 20% ਇਸੇ ਬਜਟ ਦੇ ਵਿੱਚੋਂ ਪੈਸੇ ਕੱਢ ਕੇ ਚੋਰੀ ਬੰਦ ਕਰਕੇ ਕਮਿਸ਼ਨਸ ਬੰਦ ਕਰਕੇ ਪੰਜਾਬ ਨੂੰ ਹਰ ਸਾਲ 34000 ਕਰੋੜ ਰੁਪਇਆ ਦਊਂਗਾ 20% ਦਾ ਮਤਲਬ ਹੋਇਆ 170000 ਦਾ 34 ਦਾ ਦੂਜਾ ਉਹਨੇ ਕਿਹਾ 20000 ਮੈਂ ਦਊਂਗਾ ਤਿੰਨ ਦਰਿਆਵਾਂ ਚੋਂ ਜਿਹੜੀ ਮਾਈਨਿੰਗ ਹੁੰਦੀ ਹੈ ਮੈਂ 20000 ਕਰੋੜ ਸਾਲਾਨਾ ਦਿਆ ਕਰੂੰਗਾ ਦੋਨਾਂ ਨੇ ਕਿਹਾ 34 ਤੇ 20 54000 ਕੱਲਾ ਹੀ ਬੜਾ ਹੈ ਹੋਰ ਮੈਂ ਨਾਮ ਹੈ ਕਰਜ਼ਾ ਲਵਾਂ ਇਹ ਵੀ ਨਾਲ ਕਿ 1 ਰੁਪਿਆ ਸੀ ਕਰਜ਼ਾ ਨਹੀਂ ਲਾਂਗੇ ਮੇਰੀ ਕੋਸ਼ਿਸ਼ ਹੋਏਗੀ ਕਿ ਅਗਲੇ 5 ਸਾਲਾਂ 'ਚ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦਵਾਂ ਜੇ ਨਾਮੁਕਤ ਹੋ ਸਕੇ ਨਾ ਘੱਟੋ ਬੜਾ ਤੇ ਬਚਾ ਤਨ ਬਚਾ ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਾਂ ਲੈਂਡ ਮਾਈਨਿੰਗ ਦੇ ਵਿੱਚੋਂ ਮੈਂ ਲੀਡਰ ਆਫ ਦੀ ਆਪੋਜੀਸ਼ਨ ਸਾਨੂੰ ਸਾਲ ਦਾ ਆ ਰਿਹਾ 270 ਕਰੋੜ ਰੁਪਈਆ ਐਵਰੇਜ ਪਿਛਲੇ ਸਾਢੇ ਤਿੰਨ ਸਾਲ ਨੂੰ 270 ਤੇ ਮੈਂ ਪੁੱਛਣਾ ਚਾਹਣਾ 19700 70 ਕਰੋੜ ਰੁਪਈਆ ਮੈਨੂੰ ਕਿਰਪਾ ਕਰਕੇ ਦੱਸਣ ਆ ਜਿਹੜੀ ਇਹ ਦੇ ਕੇਜੀਵਲ ਸਾਹਿਬ ਕਿ 19700 ਕਰੋੜ ਰੁਪਈਆ ਕਿੱਥੇ ਗਿਆ ਉਹਦਾ ਮਤਲਬ ਸਿੱਧੇ ਤੌਰ ਤੇ ਚੋਰੀ ਹੋਇਆ ਤੁਸੀਂ ਆਪ ਕਹਨੇ ਆ ਕਿ ਮੈਂ ਇਹ ਦੂੰ 34000 ਕਰੋੜ ਤਾਂ ਅਜੇ ਤੱਕ ਦਿਨਾਂ ਸਾਲਾਂ 'ਚ 1 ਲੱਖ 1000 ਕਰੋੜ ਰੁਪਈਆ ਬੰਦਾ ਸੀ 1 ਰੁਪਈਆ ਨਹੀਂ ਆਇਆ ਪੰਜਾਹ ਕਿੱਥੇ ਗਿਆ ਪੈਸੇ ਹੁਣ ਕਰਜ਼ੇ ਦੀ ਗੱਲ ਦੱਸੋ ਜਿਹੜਾ ਕਰਜ਼ਾ ਸਾਡੀ ਕਾਂਗਰਸ ਦੀ ਸਰਕਾਰ ਜਦੋਂ ਖਤਮ ਹੁੰਦੀ ਏ ਉਸ ਟਾਈਮ 275000 ਦਾ ਕਰਜ਼ਾ ਇਸ ਤੱਕ ਅੱਜ ਦੇ ਦਿਨ 4 ਲੱਖ 31 22000 ਕਰੋੜ ਦਾ ਹੋ। ਇਹ ਸਾਲ ਦੇ ਅੰਤ ਤੱਕ ਜਿਹੜਾ ਅਗਲਾ ਸਾਲ ਮਾਰਚ ਤੱਕ ਇਹ ਤਕਰੀਬਨ ਸਾਢੇ 4 ਹੋ ਜਾਣਾ ਤੇ ਜਦੋਂ ਤੱਕ ਇਹ ਗਣੋਂ ਲੈਣੇ ਨੇ ਆਪਣੇ ਤਕਰੀਬਨ 5 ਤੱਕ ਪਹੁੰਚ ਜੇਗੀ। 75 ਸਾਲਾਂ 'ਚ 2.5 ਲੱਖ ਕਰੋੜ 5 ਸਾਲਾਂ 'ਚ 5 ਲੱਖ ਤੇ ਤੁਹਾਡੇ ਸਾਹਮਣੇ ਤੇ ਅਜੇ ਇੱਥੇ ਲੋਟਾ 40000 ਏਕੜ ਦੀ ਹੋਣੀ ਹੈ ਜਿਹੜਾ ਸਾਰਿਆਂ ਨੂੰ ਵੱਡਾ ਮੈਗਾ ਸਕੈਮ ਹਿਸਟਰੀ ਦੇ ਵਿੱਚ ਹਿੰਦੁਸਤਾਨ ਚ ਹੋਏਗਾ ਉਹ ਇਹ ਕੇਜਰੀਵਾਲ ਲੈਂਡ ਕੋ ਅਲੋਂਗ ਵਿਦ ਭਗਵੰਤ ਮਾਨ ਆ ਕਰਨ ਲੱਗੇ ਨੇ ਜਿਹੜੀ 40000 ਕਿੱਲਾ ਪਈ 24000 ਤੇ ਕਲੀ ਨੂੰ ਦੇਣੀ ਚੀ ਇਸ ਤਰ੍ਹਾਂ ਹੀ ਜਿੰਨੇ ਵੱਡੇ ਸ਼ਹਿਰ ਅੰਮ੍ਰਿਤਸਰ 4000 ਨੇ ਮੁਹਾਲੀ 2100 ਅੱਜ ਲਿਸਟ ਆਈ ਹੈ ਬਹੁਤ ਵੱਡੀਇ ਕਸਬਾ ਦੇ ਵਿੱਚ 40000 ਏਕੜ ਇਹਨਾਂ ਨੇ ਜਗਾ ਲੈਣੀ ਉਹਦੇ ਵਿੱਚ ਵੱਡੇ ਪੈਮਾਨੇ ਤੇ ਇਹਨਾਂ ਦਾ ਟੀਚਾ 40 ਤੋਂ 45000 ਕਰੋੜ ਰੁਪਇਆ ਕਢਣ ਚੋਰੀ ਕਰਕੇ ਭਜਾ ਇਹਦੇ ਖਿਲਾਫ ਅਸੀਂ ਇੱਕ ਵੱਡੀ ਮੂਵਮੈਂਟ ਕਾਂਗਰਸ ਵੱਲੋਂ ਛੇੜਾਂਗੇ ਪੰਜਾਬ ਦੇ ਹੱਤਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਇਹਦੇ ਖਿਲਾਫ ਪਹਿਲੇ ਪ੍ਰੈਸ ਕਾਨਫਰੰਸ ਹੋਏਗੀ ਉਸ ਤੋਂ ਬਾਅਦ ਡਟ ਕੇ ਮੋਰਚਾ ਲਾਵਾਂਗੇ ਤੇ ਸਾਰੇ ਪੰਜਾਬ ਨੂੰ ਮੈਂ ਬੇਨਤੀ ਕਰੂੰਗਾ ਬਿਫੋਰ ਇਹ ਭੱਜਾਂ ਮੋਰੀ ਬਸਰਾ ਚੁੱਕ ਕੇ ਕੀਜਨੀਵਾਲ ਤੇ ਦੀ ਪਾਰਟੀ ਸਾਰੀ ਭੱਜੇ ਉਸ ਤੋਂ ਪਹਿਲੇ ਸਾਨੂੰ ਰੋਕਣਾ ਚਾਹੀਦਾ ਸਾਰੇ ਪੰਜਾਬ ਇਹ ਨਹੀਂ ਕਰਦਾ ਤਾਂ ਕਿ ਮੇਰਾ ਲਾਸਟ ਵਨ ਹੈ ਇਹ ਕਿਹੜਾ ਹੈ ਜੀ ਪੈਨਾਤਾ ਆਪਾਤੀ ਪਾਰਟੀ ਆਪਣੇ ਮੰਤਰੀਆਂ ਨੂੰ ਡਾਕਟਰ ਰੋਹੀ ਬਾਸਪੀਨ ਚੰਦੇ ਜਿਹਦੇ ਚਿੰਦਾ ਕੋ ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਇਸ ਤੋਂ ਵੱਡਾ ਝੂਠਾ ਹੈ ਇਸ ਭਗਵੰਤ ਤੋਂ ਕੋਈ ਬਤਾਉ ਹਸਾ ਆਪਣੇ ਕਰ ਚੀਫ ਮਿਨਿਸਟਰ ਮੰਤਰੀ ਨੂੰ ਕਰ ਉੱਥੋਂ ਫੜਾਏ ਪੁਲਿਸ ਨੂੰ ਜਿਹੜਾ ਵਿਜੇ ਸਿੰਘਲਾ ਸੀ ਹੈਲਥ ਮਿਨਿਸਟਰ ਉਹਨੂੰ ਆਪਣੇ ਘਰੋਂ ਗ੍ਰਿਫਤਾਰ ਕਰਾਇਆ ਉਹਨੂੰ ਆਪ ਕਹਿਆ ਕਿ ਮੇਰੇ ਕੋਲ ਸੀਡੀ ਪਈ ਹੈ ਦੀ ਇਹ ਕਮਿਸ਼ਨ ਲੈਂਦਾ ਰਿਹਾ ਤੇ ਹੁਣ ਆਪ ਹੀ ਇਹਦੇ ਵਿੱਚ ਇਹਨਾਂ ਨੇ ਇੱਕੋ ਚੀਜ਼ ਵੇਖੀ ਹੈ ਕਿ ਜਿਹੜਾ ਅਕਾਲੀ ਲੀਡਰ ਫੜਿਆ ਗਿਆ ਇਹਦਾ ਰਾਮ ਰੌਲਾ ਬਹੁਤ ਇਤਬਾਰਾਂ ਵਿੱਚ ਜਦੋਂ ਉਧਰ ਰਾਮ ਰੌਲਾ ਪ੍ਰੈਸ ਉਧਰ ਬਿਜ਼ੀ ਹੈ ਇਹਦੇ ਵਿੱਚ ਮੈਂ ਇਹ ਇੱਕ ਦੋਹਾਂ ਨੂੰ ਇਹਨਾਂ ਚੋਰਾ ਨੂੰ ਜਿਹੜੀ ਕਲੀਨ ਚਿੱਟੇ ਦੇਦਾ ਜਿਹਦੇ ਤੇ ਵਿਜੇ ਸਿੰਘਲੇ ਨੂੰ ਦਿੱਤੀਗੀ ਆ ਤੁਹਾਡੇ ਸਰਾਰੀ ਨੂੰ ਦਿੱਤੀਗੀ ਹੁਣ ਫਰਾਰੀ ਦੀ ਬਾੜੀ ਆ ਜਿੰਨੇ ਹੁਣ ਹੈ ਨੇ ਇਹਨਾਂ ਨੂੰ ਹੋਲੀ ਹੋਲੀ ਕਲੀਨ ਚਿੱਟਾ ਦੇਣਗੇ ਇਹਨਾਂ ਦੇ ਜਿਹੜੇ ਨੇ ਉਹ ਸਾਰਗੇ ਤੇ ਸਾਰੇ ਇਮਾਨਦਾਰ ਨੇ ਬਾਕੀ ਸਾਰੇ ਬੇਇਮਾਨ ਅਹੀ ਸਾਰੀ ਗੇਟ ਹੈ ਟੋਟਲ ਫਰਾਡ ਜਮਾਤੇ ਚੁੱਕੀ ਜਮਾਤੇ ਆ ਤੁਹਾਡੇ ਸਾਹਮਣੇ ਹੈ ਕੋਈ ਡਰਗਸ ਕੇ ਇਹ ਤੱਕ ਮੈਂ ਤੇ ਅੱਗੇ ਕਈ ਵਾਰ ਕਹਾਂ ਤੇ ਹੁਣ ਫੇਰ ਕਹਿਣਾ ਚਾਹੋ ਉਹ ਸਾਡੇ ਤਿੰਨ ਸਾਲਾਂ ਤੇ ਕੇਜਰੀਵਾਲ ਸਾਹਿਬ ਤੁਹਾਡੇ ਕੋ ਭਗਵੰਤੀ ਨਸ਼ਾ ਮੁਕਤ ਨਹੀਂ ਹੋ ਸਕਿਆ ਤੇ ਪੰਜਾਬ ਨੂੰ ਇਸ ਨਸ਼ਾ ਮੁਕਤ ਕਿਸਾ ਕਰੋਗੇ ਇਸ ਸਵਾਲ ਸੀ ਮੈਂ ਜਦੋਂ ਨਸ਼ਾ ਤੁਮ ਕੁਝ ਨਹੀਂ ਦੇਖਣਾ ਇਹਦੇ ਚ ਕੀ ਹੈ ਤੁਸੀਂ ਵੇਖੋ ਤੁਸੀਂ ਸਾਰੇ ਪ੍ਰੈਸ ਦੇ ਵੀਰ ਹੋ ਹਾਰਟ ਆਫ ਪੰਜਾਬ ਇਸ ਬੂਗਾ ਕੋਈ ਭਰਾ ਮੇਰਾ ਬਾਹ ਖੜੀ ਕਰਕੇ ਪ੍ਰੈਸਰ ਮੋਟਰ ਨੂੰ ਦੱਸੇ ਕੋ ਫਰਕ ਪਿਆ ਜੀ ਇਹ ਕਾਨੂੰਨ ਦਾ ਦੱਸੋ ਕਿਉਂਕਿ ਇਹਨਾਂ ਦੀ ਮਿਲੀ ਭੁਗਤਨਾ ਹੋ ਰਿਹਾ ਪੰਜਾਬ ਪੰਜਾਬ ਪੁਲਿਸ ਇਹਨਾਂ ਲੋਕਾਂ ਦੀ ਮਿਲੀ ਭੁਗਤਨਾ ਕੰਮ ਚੱਲ ਰਿਹਾ ਸਰ ਇਹ ਕਿਥੋਂ ਓਵਰ ਹੋਣਾ ਹੈ ਇਹ ਓਵਰ ਹੋਣਗੇ ਤੇ ਫਿਰ ਓਵਰ ਹੋਏ